ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 4 ਜੂਨ ਦਾ ਦਿਹਾੜਾ ਹੈ, ਜੋ 1984 ਨੂੰ ਬਹੁਤ ਵੱਡਾ ਘੱਲੂਘਾਰਾ, ਜਿਹੜਾ ਬਹੁਤ ਵੱਡਾ ਦੁਖਾਂਤ ਵਾਪਰਿਆ। ਸੋ ਕੱਲ੍ਹ ਆਪਾਂ ਵਿਚਾਰ ਕੀਤਾ ਸੀ ਕਿ 3 ਜੂਨ ਦਾ ਦਿਹਾੜਾ ਜਿਹੜਾ ਸੀ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ, ਤੇ ਕਿਵੇਂ ਸੰਗਤਾਂ ਨੂੰ ਢਿੱਲ ਦਿੱਤੀ ਗਈ ਤੇ ਕਿਵੇਂ ਬਾਅਦ ਵਿੱਚ ਕਰਫਿਊ ਲਾ ਕੇ ਫਿਰ ਰਾਤ ਨੂੰ ਸਾਰੀਆਂ ਸੰਗਤਾਂ ਨੂੰ ਉੱਥੇ ਅੰਦਰ ਹੀ ਬੰਦ ਕਰ ਦਿੱਤਾ। ਔਰ ਰਾਤ ਨੂੰ ਸਾਰੀ ਰਾਤ ਜਿਹੜੀ 3 ਦੇ ਸੀ, ਕੁਲਦੀਪ ਸਿੰਘ ਬਰਾੜ ਆਪਣੀ ਕਿਤਾਬ ਵਿੱਚ ਇਹ ਲਿਖਦਾ, ਜ਼ਿਕਰ ਕਰਦਾ ਕਿ ਸਾਰੀ ਰਾਤ ਅਸੀਂ ਤਿਆਰੀਆਂ ਕੀਤੀਆਂ, ਪਲੈਨਿੰਗਾਂ ਬਣਾਈਆਂ, ਤੇ ਇਸ ਕਰਕੇ ਕਿਉਂਕਿ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜਾ ਉਹ ਹਮਲੇ ਦੀ ਤਿਆਰੀ ਹੋ ਰਹੀ ਸੀ। ਸੋ ਅੱਜ ਆਪਾਂ ਸੰਖੇਪ ਰੂਪ ਵਿੱਚੋਂ 4 ਜੂਨ ਦਾ ਜਿਹੜਾ ਹੈ ਉਹ ਇਤਿਹਾਸ ਆਪ ਸੰਗਤਾਂ ਦੇ ਨਾਲ ਸਾਂਝ ਪਾ ਰਹੇ ਹਾਂ। 4 ਜੂਨ ਅੰਮ੍ਰਿਤ ਵੇਲੇ ਉਸੇ ਤਰ੍ਹਾਂ ਜੋ ਨਿਤਨੇਮ ਅੰਮ੍ਰਿਤ ਵੇਲੇ ਪ੍ਰਕਾਸ਼ ਸਤਿਗੁਰਾਂ ਦਾ ਹੋਇਆ Harmandir Sahib ਵਿਖੇ। ਉਸ ਤੋਂ ਬਾਅਦ ਨਾਲ ਹੀ ਜਿਹੜੀ ਹੈ ਬਹੁਤ ਵੱਡੇ ਤਾਬੜਤੋੜ ਜਿਹੜੀ ਹੈ ਫਾਇਰਿੰਗ ਸ਼ੁਰੂ ਹੋ ਜਾਂਦੀ ਹੈ। ਭਾਵੇਂ 3 ਜੂਨ ਦੀ ਰਾਤ ਨੂੰ ਵੀ ਰੋਕ ਰੋਕ ਕੇ ਹੌਲੀ ਹੌਲੀ ਫਾਇਰਿੰਗ ਹੁੰਦੀ ਸੀ, ਪਰ ਅੰਮ੍ਰਿਤ ਵੇਲਾ ਜਦੋਂ ਹੋਇਆ ਉਦੋਂ ਬਹੁਤ ਜ਼ੋਰ ਸ਼ੋਰ ਦੇ ਨਾਲ ਜਿਹੜੀ ਉਹ ਫਾਇਰਿੰਗ ਹੋਈ ਹੈ ਤਾਬੜਤੋੜ। ਤੇ ਪਰ ਸਿੰਘਾਂ ਨੇ ਅਜੇ ਕੋਈ ਜਵਾਬ ਨਹੀਂ ਸੀ ਦਿੱਤਾ ਫਾਇਰਿੰਗ ਦਾ ਕੋਈ ਵੀ। ਤੇ ਕਿਉਂਕਿ ਉਹ ਫਾਇਰਿੰਗ ਕਰਨ ਦਾ ਮਕਸਦ ਇਹ ਸੀ, ਕੁਲਦੀਪ ਬਰਾੜ ਜਿਹੜਾ ਉਹ ਦੱਸਦਾ, ਆਪਣੀ ਬੁੱਕ ਦੇ ਵਿੱਚ ਜ਼ਿਕਰ ਕਰਦਾ ਕਿ ਅਸੀਂ ਸਿੰਘਾਂ ਨੂੰ ਡਰਾਉਣਾ ਚਾਹੁੰਦੇ ਸੀ। ਤੇ ਨੰਬਰ 2 ਤੇ ਇਹ ਬਹੁਤ ਵੱਡੀ ਗੱਲ ਸੀ ਕਿ ਸਿੰਘਾਂ ਦੀ ਆਵਾਜਾਈ ਜਿਹੜੀ ਸੀ ਨਾ, ਗਤੀਵਿਧੀ ਸੀ ਜਿਹੜੀ ਇੱਕ ਮੋਰਚੇ ਤੋਂ ਦੂਜੇ ਮੋਰਚੇ ਤੱਕ, ਉਹ ਰੋਕਣਾ ਚਾਹੁੰਦੇ ਸੀ। ਤੇ ਉਹ ਫਾਇਰਿੰਗ ਜਦੋਂ ਤਾਬੜਤੋੜ ਹਮਲਾ ਹੋਇਆ ਤੇ ਉਹ ਸਾਰੀ ਜਿਹੜੀ ਗਤੀਵਿਧੀ ਆ ਉਹ ਰੁਕ ਗਈ, ਸਿੰਘ ਆਪੋ ਆਪਣੇ ਮੋਰਚਿਆਂ ਵਿੱਚ ਟਿਕਾਣਿਆਂ ਤੇ ਬਹਿ ਗਏ। ਤੇ ਉਸ ਸਮੇਂ ਸੰਗਤਾਂ ਵੀ ਬਹੁਤ ਵੱਡੀ ਪੱਧਰ ਤੇ ਉੱਥੇ ਪਹੁੰਚੀਆਂ ਹੋਈਆਂ ਸਨ, ਕਿਉਂਕਿ ਸ਼ਹੀਦੀ ਦਿਹਾੜਾ ਸੀ, ਰਾਤ ਨੂੰ ਸੰਗਤਾਂ ਉੱਥੇ ਠਹਿਰੀਆਂ ਸਾਰੀਆਂ। ਤੇ ਅੰਮ੍ਰਿਤ ਵੇਲੇ ਇਸੇ ਤਰ੍ਹਾਂ ਜਦੋਂ ਫਿਰ ਤਾਬੜਤੋੜ ਗੋਲੀਆਂ ਚੱਲਦੀਆਂ ਨੇ ਤੇ ਉਧਰ 4:40 ਦਾ ਸਮਾਂ ਜਿਹੜਾ ਇਤਿਹਾਸ ਵਿੱਚ ਇਹ ਜ਼ਿਕਰ ਮਿਲਦਾ ਕਿ ਇਹ ਬਹੁਤ ਦਰਦਨਾਕ ਹਾਦਸਾ ਜਿਹੜਾ ਵਾਪਰਿਆ ਕਿ ਤੋਪ ਦਾ ਗੋਲਾ ਸੀ ਜਿਹੜਾ ਉਹ ਅਕਾਲ ਤਖਤ ਸਾਹਿਬ ਦੇ ਨਾਲ ਵਾਲੀ ਬਿਲਡਿੰਗ ਤੇ ਆ ਕੇ ਵੱਜਦਾ। ਤੇ ਪਹਿਲਾ ਗੋਲਾ ਜਿਹੜਾ, ਭਾਵੇਂ 8-10 ਗੋਲੇ ਦਾਗੇ ਨੇ ਵੈਰੀਆਂ ਨੇ ਉਸ ਸਮੇਂ ਤੇ, ਉਹ ਬਹੁਤ ਵੱਡਾ ਜਿਹੜਾ ਹੈ ਹਾਦਸਾ ਸੀ, ਅਕਾਲ ਤਖਤ ਸਾਹਿਬ ਤੇ ਹਮਲਾ ਸੀ ਉਹ। ਤੇ ਉਸ ਹਮਲੇ ਦੇ ਨਾਲ ਸਾਰੀਆਂ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ, ਸਾਰਿਆਂ ਨੇ ਉਹਨਾਂ ਨੇ ਵੇਖਿਆ ਵੀ ਹੁਣ ਵੈਰੀਆਂ ਨੇ ਹੱਦ ਤੋੜ ਦਿੱਤੀ ਹੈ। ਤੇ ਉਹ ਸਾਰੇ ਹੀ ਉਹਨਾਂ ਨੇ ਆਪਣੇ ਮੋਰਚਾਬੰਦੀ ਜਿਹੜੀ ਸੀ ਉਹ ਪੂਰੀ ਤਿਆਰੀ ਖਿੱਚ ਲਈ ਤੇ ਹੁਣ ਸਮਾਂ ਆ ਗਿਆ, ਵੈਰੀਆਂ ਨੇ ਅੰਦਰ ਵੜਨਾ, ਦਾਖਲ ਹੋਣਾ, ਆਪਾਂ ਅੰਦਰ ਦਾਖਲ ਨਹੀਂ ਹੋਣ ਦੇਣਾ ਉਹਨਾਂ ਨੂੰ। ਇਸ ਕਰਕੇ ਫਿਰ ਉਧਰ ਉਸ ਸਮੇਂ kirtan ਵੀ ਚੱਲਦਾ ਸੀ, ਆਸਾ ਜੀ ਦੀ ਵਾਰ ਲੱਗ ਰਹੀ ਸੀ।
ਤੇ ਉਸ ਸਮੇਂ ਗਿਆਨੀ ਠਾਕੁਰ ਸਿੰਘ ਜੀ ਜਿਹੜੇ ਨੇ ਉਹ ਸਹਾਇਕ ਰਾਗੀ ਦੇ ਤੌਰ ਤੇ ਹਾਜ਼ਰੀ ਨਿਭਾ ਰਹੇ ਸੀ ਤੇ ਉਹਨਾਂ ਨੇ ਵੀ ਇਹ ਜ਼ਿਕਰ ਕੀਤਾ, ਦੱਸਿਆ, ਹੱਡ ਬੀਤੀ ਆ ਉਹਨਾਂ ਨੇ, ਕਿਉਂਕਿ ਉਸ ਸਮੇਂ ਉਹ ਬਲੂ ਸਟਾਰ ਆਪਰੇਸ਼ਨ ਜਦੋਂ ਹੋਇਆ ਬਹੁਤ ਸਿੰਘ ਜਿਹੜੇ ਨੇ ਮੌਜੂਦਾ ਉਹ ਹਾਲਾਤ ਦੱਸਦੇ ਨੇ। ਤੇ ਗਿਆਨੀ ਠਾਕੁਰ ਸਿੰਘ ਹੋਰਾਂ ਨੇ ਦੱਸਿਆ ਕਿ ਜਦੋਂ ਉਹ ਤੋਪ ਦੇ ਗੋਲੇ ਵੱਜਦੇ ਨੇ ਗੁੰਬਦ ਦੇ ਵਿੱਚ ਤੇ ਉਦੋਂ ਅਸੀਂ kirtan ਕਰ ਰਹੇ ਸੀ ਤੇ ਅਸੀਂ ਵੀ kirtan ਬੰਦ ਕੀਤਾ ਤੇ ਅਸੀਂ ਬਾਹਰ ਆਏ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਸ ਸਮੇਂ ਅਕਾਲ ਤਖਤ ਸਾਹਿਬ ਦੀ ਉੱਪਰਲੀ ਬਿਲਡਿੰਗ ਤੋਂ ਉਹ ਥੱਲੇ ਭੋਰਾ ਸਾਹਿਬ ਜੋ ਬਣਿਆ ਉੱਥੇ ਚਲੇ ਗਏ ਸੀ, ਕਿਉਂਕਿ ਜਦੋਂ ਗੋਲੇ ਦਾਗਣੇ ਸ਼ੁਰੂ ਕੀਤੇ ਤਾਂ ਬਹੁਤ ਜ਼ੋਰਦਾਰ ਧਮਾਕੇ ਹੋ ਰਹੇ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਫਿਰ ਉਹ ਥੱਲੇ ਭੋਰਾ ਸਾਹਿਬ ਵਿੱਚ ਸਨ ਤੇ ਗਿਆਨੀ ਠਾਕੁਰ ਸਿੰਘ ਜੀ ਹੋਰੀ ਕਹਿਣ ਲੱਗੇ ਵੀ ਜਦੋਂ ਅਸੀਂ ਉਹਨਾਂ ਕੋਲ ਗਏ ਤੇ ਜਾ ਕੇ ਮਿਲੇ ਤੇ ਗਿਆਨੀ ਠਾਕੁਰ ਸਿੰਘ ਜੀ ਕਹਿਣ ਲੱਗੇ ਕਿ ਸੰਤ ਜਰਨੈਲ ਸਿੰਘ ਹੋਣਾਂ ਨੇ ਪੁੱਛਿਆ ਕਿ ਸਿੰਘੋ ਅੱਜ kirtan ਦੀ ਆਵਾਜ਼ ਨਹੀਂ ਆ ਰਹੀ, ਤੇ ਗਿਆਨੀ ਠਾਕੁਰ ਸਿੰਘ ਹੋਰ ਕਹਿਣ ਲੱਗੇ ਵੀ ਜਦੋਂ ਬਹੁਤ ਵੱਡੇ ਇਹ ਗੋਲੇ ਦਾਗੇ ਗਏ ਤੇ ਡਰ ਦਾ ਮਾਹੌਲ ਪੈਦਾ ਹੋ ਗਿਆ ਤੇ ਅਸੀਂ kirtan ਬੰਦ ਕੀਤਾ ਸੀ ਤੇ kirtan ਬੰਦ ਕਰਕੇ ਆਪ ਜੀ ਕੋਲ ਆਏ ਹਾਂ। ਤੇ ਸੰਤ ਜਰਨੈਲ ਸਿੰਘ ਹੋਣਾਂ ਨੇ ਫਿਰ ਕਿਹਾ, ਕਹਿੰਦੇ ਸਿੰਘੋ ਯਾਦ ਕਰੋ ਉਹ ਦਿਨ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀ, ਸਤਿਗੁਰਾਂ ਨੇ ਕਿਲ੍ਹਾ ਛੱਡਿਆ ਸੀ ਸਰਸਾ ਦੇ ਕੰਢੇ ਪਰਿਵਾਰ ਵਿਛੜਨ ਤੋਂ ਪਹਿਲਾਂ, ਜਦੋਂ ਕਤਲੇਆਮ ਹੋ ਰਿਹਾ ਸੀ, ਸਿੰਘਾਂ ਤੇ ਹਮਲਾ ਹੋ ਰਿਹਾ ਸੀ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਵਾਜਾਂ ਵਾਲੇ ਸਰਸਾ ਦੇ ਕੰਢੇ ਆਸਾ ਜੀ ਦੀ ਵਾਰ ਦਾ kirtan ਸਰਵਣ ਕਰਦੇ ਨੇ, ਦੀਵਾਨ ਸਜਾਉਂਦੇ ਨੇ। ਉਹੇ ਜਿਹੇ ਹਾਲਾਤਾਂ ਵਿੱਚ ਉਹਨਾਂ ਨੇ ਨਿਤਨੇਮ ਨਹੀਂ ਛੱਡਿਆ। ਕਹਿੰਦੇ ਆਪਾਂ ਨਿਤਨੇਮ ਕਿਉਂ ਛੱਡ ਰਹੇ ਹਾਂ? ਕਹਿੰਦੇ ਜਾਓ, ਜਿੰਨਾ ਤੁਹਾਡੇ 'ਚ ਜ਼ਿੰਦਗੀ ਹੈ, ਜਿੰਨਾ ਚਿਰ ਤੁਹਾਡੇ ਸਵਾਸ ਨੇ, ਕਹਿੰਦੇ kirtan ਦੀ ਸੇਵਾ ਨਹੀਂ ਛੱਡਣੀ। ਗਿਆਨੀ ਠਾਕੁਰ ਸਿੰਘ ਹੋਣਾਂ ਨੇ ਇਹ ਦੱਸਿਆ ਕਿ ਸੰਤ ਜਰਨੈਲ ਸਿੰਘ ਹੋਣਾਂ ਨੇ ਸਾਨੂੰ ਕਿਹਾ ਤੇ ਅਸੀਂ ਉਸ ਤੋਂ ਬਾਅਦ ਜਾ ਕੇ ਫਿਰ ਉਹ ਦੁਬਾਰਾ kirtan ਦੀ ਸੇਵਾ ਆਰੰਭ ਕੀਤੀ ਤੇ ਲਗਾਤਾਰ ਫਿਰ ਇਹ ਡਿਊਟੀ ਗਿਆਨੀ ਠਾਕੁਰ ਸਿੰਘ ਹੋਣੀ ਸਾਰੇ ਜਿੰਨੇ ਵੀ ਸੂਰਮੇ ਸਿੰਘ ਸੀ ਸਾਰੇ ਉਹ ਡਿਊਟੀ ਨਿਭਾਉਂਦੇ ਰਹੇ। ਤੇ ਉਸ ਤੋਂ ਬਾਅਦ ਫਿਰ ਵੱਡੀ ਪੱਧਰ ਦੇ ਉੱਤੇ ਕੁਲਦੀਪ ਬਰਾੜ ਲਿਖਦਾ ਵੀ ਅਸੀਂ ਤਿਆਰੀ ਜਿਹੜੀ ਉਹ ਸ਼ੁਰੂ ਕਰ ਦਿੱਤੀ, ਭਾਵੇਂ ਰਾਤ 3 ਦੀ ਉਹ ਸਾਰੀ ਰਾਤ ਤਿਆਰੀਆਂ ਦੇ ਵਿੱਚ ਹੀ ਲੰਘੀ ਸੀ, ਪਰ 4 ਦਿਨ ਨੂੰ ਜਿਹੜਾ ਹੈ ਸਵੇਰੇ ਸਵੇਰੇ ਤਾਬੜਤੋੜ ਅਟੈਕ ਹੋਇਆ ਤੇ ਬਾਅਦ ਦਿਨ ਵਿੱਚ ਰੁਕ ਰੁਕ ਕੇ ਜਿਹੜੀ ਹੈ ਨਾ ਉਹ ਗੋਲਾਬਾਰੀ ਹੁੰਦੀ ਰਹੀ। ਤੇ ਉਧਰ ਉਸ ਸਮੇਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਚਰਨ ਸਿੰਘ ਜੀ ਟੌਹੜਾ, ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਤੇ ਹੋਰ ਵੀ ਜਿਹੜੇ ਪੰਥਕ ਆਗੂ ਸਨ ਉਹ ਵੀ ਉੱਥੇ ਹਾਲਾਤ ਮੌਕੇ ਤੇ ਵੇਖ ਰਹੇ ਸੀ, ਉੱਥੇ ਹਾਜ਼ਰ ਸਨ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹ ਰੁਕੇ ਹੋਏ ਸਨ। ਤੇ ਉਸ ਤੋਂ ਬਾਅਦ ਗੁਰਚਰਨ ਸਿੰਘ ਟੌਹੜਾ ਦੇ ਨਾਲ ਉਸ ਸਮੇਂ ਮਹਿੰਦਰ ਸਿੰਘ ਜੀ ਜੋ ਪੱਤਰਕਾਰ ਸਨ ਉਹ ਅੰਦਰ ਹੀ ਸਾਰੇ ਹਾਲਾਤ ਵਾਚ ਰਹੇ ਸੀ ਤੇ ਉਹ ਵੀ ਆਪਣੀ ਕਿਤਾਬ ਵਿੱਚ ਜ਼ਿਕਰ ਕਰਦੇ ਨੇ। ਭਾਵੇਂ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਵੀ ਇੱਕ ਸਪੀਚ ਰਿਕਾਰਡ ਕੀਤੀ ਸੀ ਆਪਣੀ ਜੀਵਨੀ ਦੀ, ਕੁਝ ਤੱਥ ਉਹਨਾਂ ਨੇ ਰਿਕਾਰਡ ਕੀਤੇ ਸੀ। ਉਹ ਦੱਸਦੇ ਨੇ ਕਿ ਜਦੋਂ 4 ਤਰੀਕ ਨੂੰ ਅੰਮ੍ਰਿਤ ਵੇਲੇ ਅਸੀਂ ਇਸ਼ਨਾਨ ਕਰਨ ਗਏ ਸਰੋਵਰ ਸਾਹਿਬ ਦੇ ਉੱਤੇ ਤੇ ਸਵਖਤਾ ਸੀ ਸਮਾਂ, ਤੇ ਉਸ ਸਮੇਂ ਸੰਤ ਜਰਨੈਲ ਸਿੰਘ ਹੋਣੀ ਵੀ ਆਉਂਦੇ ਨੇ ਇਸ਼ਨਾਨ ਕਰਨ ਵਾਸਤੇ ਤੇ ਉੱਥੇ ਮਿਲਾਪ ਹੁੰਦਾ ਤੇ ਸੰਤ ਜਰਨੈਲ ਸਿੰਘ ਹੋਣਾ ਕਹਿੰਦੇ ਗੁਰਚਰਨ ਸਿੰਘ ਟੌਹੜਾ ਨੂੰ ਬਾਂਹ ਫੜੀ ਤੇ ਕਹਿਣ ਲੱਗੇ ਵੀ ਟੌਹੜਾ ਸਾਹਿਬ, ਹੁਣ ਸਮਾਂ ਆ ਗਿਆ ਤੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ, ਤੇ ਜੇ ਤੁਸੀਂ ਹੁਕਮ ਕਰੋ ਤੇ ਕਹਿੰਦੇ ਤੁਹਾਨੂੰ ਬਾਹਰ ਕੱਢ ਦਈਏ, ਅਸੀਂ ਬਾਹਰ ਭੇਜ ਦਈਏ। ਤੇ ਗੁਰਚਰਨ ਸਿੰਘ ਟੌਹੜਾ ਕਹਿਣ ਲੱਗੇ ਵੀ ਮੈਂ ਸੋਚਿਆ ਕਿਤੇ ਮੈਨੂੰ Harmandir Sahib ਤੋਂ ਬਾਹਰ ਭੇਜਣ ਦੀ ਗੱਲ ਕਰਦੇ ਨੇ, ਤੇ ਪਰ ਸੰਤ ਜਰਨੈਲ ਸਿੰਘ ਹੋਣੀ ਕਹਿ ਰਹੇ ਸੀਗੇ ਤੁਹਾਨੂੰ ਬਾਹਰਲੇ ਦੂਜੇ ਸੂਬੇ ਦੇਸ਼ ਵਿੱਚ ਭੇਜ ਦਿੰਦੇ ਹਾਂ, ਕਿਉਂਕਿ ਬਾਅਦ ਵਿੱਚ ਪੰਥ ਦੀ ਵਾਂਗਡੋਰ ਸੰਭਾਲਣਾ ਵੀ ਕੋਈ ਜ਼ਿੰਮੇਵਾਰ ਬੰਦਾ ਚਾਹੀਦਾ, ਤੁਸੀਂ ਬਾਅਦ ਵਿੱਚ ਅਗਵਾਈ ਕਰੋਗੇ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਗੁਰਚਰਨ ਸਿੰਘ ਟੌਹੜਾ ਅਸੀਂ ਕਹਿਣ ਲੱਗੇ ਵੀ ਅਸੀਂ ਕਿਹਾ ਵੀ ਇਹ ਨਹੀਂ ਹੋ ਸਕਦਾ, ਵੀ ਇਹ ਕੰਮ ਤੁਸੀਂ ਕਰੋ, ਕਿਉਂਕਿ ਤੁਸੀਂ ਕੌਮ ਦੇ ਜਰਨੈਲ ਹੋ, ਤੁਹਾਡੀ ਲੋੜ ਹੈ, ਤੇ ਇਸ ਕਰਕੇ ਤੁਸੀਂ ਇਹ ਕੰਮ ਕਾਰਜ ਕਰੋ। ਤੁਸੀਂ ਜੇ ਜਾ ਸਕਦੇ ਹੋ ਤੇ ਜਾਓ, ਅਸੀਂ ਮੋਰਚੇ ਸੰਭਾਲਾਂਗੇ, ਸਿੰਘ ਸੰਭਾਲ ਲੈਣਗੇ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਨੇ, ਉਸ ਸਮੇਂ ਫਿਰ ਗੁਰਚਰਨ ਸਿੰਘ ਟੌਹੜਾ ਨੂੰ ਕਹਿਣ ਲੱਗੇ, ਕਹਿੰਦੇ ਟੌਹੜਾ ਸਾਹਿਬ, ਇਹ ਕੰਮ ਨਹੀਂ ਹੋ ਸਕਦਾ, ਅਸੀਂ ਅਰਦਾਸਾਂ ਸੋਧ ਚੁੱਕੇ ਹਾਂ, ਅਸੀਂ ਅਰਦਾਸ ਕਰ ਚੁੱਕੇ ਹਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ, ਅਕਾਲ ਤਖਤ ਸਾਹਿਬ ਤੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ, ਕਿ ਜਿੰਨੀ ਜ਼ਿੰਦਗੀ ਹੈ, ਜਿੰਨੇ ਸਵਾਸ ਨੇ, ਅਸੀਂ ਇੱਥੇ ਹੀ ਆਪਣਾ ਇਹ ਪੂਰੇ ਕਰਨੀ ਹੈ ਜ਼ਿੰਦਗੀ। ਅਸੀਂ Harmandir Sahib ਦੇ ਉੱਤੇ ਹਮਲਾ ਨਹੀਂ ਹੋਣ ਦੇਣਾ, ਇੱਥੇ ਕੁਰਬਾਨੀ ਦੇਣੀ ਹੈ, ਸ਼ਹਾਦਤ ਦਾ ਜਾਮ ਪੀਣਾ। ਤੇ ਇਸ ਕਰਕੇ ਬਸ ਫਿਰ ਉਹਨਾਂ ਨੇ ਇਹ ਗੁਰਚਰਨ ਸਿੰਘ ਟੌਹੜਾ ਕਹਿਣ ਲੱਗੇ ਵੀ ਮੈਂ ਪੰਜ ਸਿੰਘ ਬੁਲਾ ਕੇ ਲਿਆ ਕੇ ਫਿਰ ਉਹ ਜਿਵੇਂ ਚਮਕੌਰ ਦੀ ਗੜ੍ਹੀ ਵਿੱਚ ਹੋਇਆ ਸੀ ਜੋ ਵਰਤਾਂਤ ਵਾਪਰਿਆ ਸੀ ਨਾ, ਤੇ ਪੰਜ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਹੁਕਮ ਕੀਤਾ ਸੀ ਕਿ ਗੜ੍ਹੀ ਛੱਡ ਦਿਓ। ਤੇ ਗੁਰਚਰਨ ਸਿੰਘ ਟੌਹੜਾ ਕਹਿਣ ਲੱਗੇ ਮੈਂ ਸੰਤ ਭਿੰਡਰਾਂ ਵਾਲਿਆਂ ਨੂੰ ਆਖਿਆ ਵੀ ਮੈਂ ਪੰਜ ਸਿੰਘ ਬੁਲਾ ਕੇ ਹੁਕਮਨਾਮਾ ਜਾਰੀ ਕਰਾ ਦਿੰਦੇ ਆ ਤੇ ਬੇਨਤੀ ਕਰਕੇ, ਤੇ ਉਦੋਂ ਫਿਰ ਸੰਤ ਜਰਨੈਲ ਸਿੰਘ ਉਹਨਾਂ ਨੇ ਉਹਨਾਂ ਦੀ ਬਾਂਹ ਫੜੀ, ਕਹਿਣ ਲੱਗੇ ਵੀ ਨਹੀਂ, ਆਪਾਂ ਦੋਨਾਂ ਨੇ ਨਹੀਂ ਜਾਣਾ, ਆਪਾਂ ਦੋਵੇਂ ਇੱਥੇ ਰਵਾਂਗੇ। ਤੇ ਇਸ ਤਰ੍ਹਾਂ ਬਸ ਇਹੋ ਜਿਹੀ ਫਿਰ ਥੋੜ੍ਹਾ ਜਿਹਾ ਵਿਚਾਰ ਹੋਇਆ ਤੇ ਇਹ ਗੁਰਚਰਨ ਸਿੰਘ ਟੌਹੜਾ ਨੇ ਵੀ ਆਪਣੀ ਹੱਡ ਬੀਤੀ ਜਿਹੜੀ ਉਹ ਦੱਸੀ ਸੀ। ਤੇ ਇਸ ਕਰਕੇ ਫਿਰ ਉਹਨਾਂ ਨੇ ਬਸ ਮੋਰਚੇ ਬੰਦੀ ਜਿਹੜੀ ਹੋਰ ਪੱਕੀ ਕਰਨੀ ਤਿਆਰੀ ਕਰ ਦਿੱਤੀ। ਉਧਰ ਜਨਰਲ ਕੁਲਦੀਪ ਸਿੰਘ ਬਰਾੜ ਜਿਹੜਾ ਫਿਰ ਉਹ ਆਪਣੀ ਕਿਤਾਬ ਵਿੱਚ ਸਾਰਾ ਵਰਤਾਂਤ ਲਿਖਦਾ, ਕਹਿਣ ਲੱਗਿਆ ਵੀ ਜਿਹੜੀਆਂ ਫੌਜਾਂ ਸੀ ਨਾ, ਉਹਨਾਂ ਨੂੰ ਵੱਖੋ ਵੱਖਰੇ ਮੋਰਚਿਆਂ ਵਿੱਚ ਤਾਇਨਾਤ ਕਰ ਦਿੱਤਾ ਗਿਆ। ਭਾਵੇਂ ਇੱਕ ਮੈਡੀਕਲ ਟੀਮ ਬਹੁਤ ਵੱਡੀ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ, ਕਿਉਂਕਿ ਕੋਈ ਵੀ ਜ਼ਖਮੀ ਹੁੰਦਾ ਸੀ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਘਟਨਾ ਵਾਪਰਦੀ ਸੀ ਤਾਂ ਉਹਨਾਂ ਨੂੰ ਸੰਭਾਲਣ ਵਾਸਤੇ ਬੜੀ ਵੱਡੇ ਪੱਧਰ ਦੇ ਉੱਤੇ ਇਹ ਤਿਆਰੀ ਕੀਤੀ ਗਈ ਸੀ। ਹੈਲੀਕਾਪਟਰ ਵੀ ਮੰਗਾ ਲਏ ਸੀ, ਬਜਾਜ ਹੈਲੀਕਾਪਟਰ ਜਿਹੜਾ ਕਿ ਜ਼ਖਮੀਆਂ ਨੂੰ ਕੱਢਣਾ ਪਿਆ ਤੇ ਹੈਲੀਕਾਪਟਰ ਦੀ ਵਰਤੋਂ ਵੀ ਕੀਤੀ ਜਾਏ। ਉਹਨਾਂ ਵਾਸਤੇ ਹਸਪੀਟਲ ਵੀ ਤਿਆਰ ਕੀਤੇ ਗਏ, ਡਾਕਟਰ ਵੀ ਤਿਆਰ ਕੀਤੇ ਗਏ, ਮੈਡੀਕਲ ਇਲਾਜ ਵਾਸਤੇ ਸਾਰੀਆਂ ਦਵਾਈਆਂ ਦਾ ਪ੍ਰਬੰਧ ਕੀਤਾ ਗਿਆ। ਤੇ ਉਸ ਸਮੇਂ ਫਾਇਰ ਬ੍ਰਿਗੇਡ ਗੱਡੀਆਂ ਦਾ ਪ੍ਰਬੰਧ ਵੀ ਕੀਤਾ ਗਿਆ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਦਿੱਕਤ ਨਹੀਂ ਆਉਣੀ ਚਾਹੀਦੀ ਇਸ ਆਪਰੇਸ਼ਨ ਦੇ ਵਿੱਚ। ਇਹ ਆਪਰੇਸ਼ਨ ਜਿਹੜਾ ਸਫਲ ਹੋਣਾ ਚਾਹੀਦਾ, ਮਨਸੂਬਾ ਜਿਹੜਾ ਪੂਰਾ ਹੋਣਾ ਚਾਹੀਦਾ। ਤੇ ਜ਼ਾਲਮ ਸਰਕਾਰ ਦਾ ਇੰਨਾ ਜ਼ੋਰ ਲੱਗਿਆ ਸੀ ਕਿ ਇੱਕ ਦੇਸ਼ ਦੂਜੇ ਦੇਸ਼ ਤੇ ਜਦੋਂ ਕੋਈ ਹਮਲਾ ਕਰਦਾ ਤਾਂ ਉਹ ਇੰਨੀ ਵੱਡੀ ਤਿਆਰੀ ਉਸ ਸਮੇਂ ਨਹੀਂ ਕੀਤੀ ਜਾਂਦੀ ਜਿੰਨੀ ਵੱਡੀ ਤਿਆਰੀ ਦਰਬਾਰ ਸਾਹਿਬ ਤੇ ਅਟੈਕ ਕਰਨ ਸਮੇਂ ਕੀਤੀ ਗਈ।
ਤੇ ਇਹ ਤੋਂ ਪਤਾ ਲੱਗਦਾ ਕਿ ਉਹ ਜ਼ਾਲਮ ਸਰਕਾਰ ਦਾ ਮਨਸੂਬਾ ਕਿੰਨਾ ਭੈੜਾ ਸੀ। ਤੇ ਇਸ ਕਰਕੇ ਇੰਦਰਾ ਗਾਂਧੀ ਜਿਹੜੀ ਸੀ ਉਹ ਤੁਲੀ ਹੋਈ ਸੀ ਵੀ ਮੈਂ ਸਿੱਖਾਂ ਦਾ ਖਰਾ ਖੁਜ ਮਿਟਾਉਣਾ, ਸਿੱਖਾਂ ਨੂੰ ਖਤਮ ਕਰਨਾ। ਤੇ ਪਰ ਖਤਮ ਕਰਨ ਵਾਲੇ ਪਹਿਲਾਂ ਵੀ ਅਹਿਮਦ ਸ਼ਾਹ ਅਬਦਾਲੀ ਵਰਗੇ ਬੜੇ ਆਏ, ਪਰ ਕੋਈ ਵੀ ਸਿੱਖ ਕੌਮ ਨੂੰ ਖਤਮ ਨਹੀਂ ਕਰ ਸਕਿਆ। ਤੇ ਉਹ ਚੜ੍ਹਦੀ ਕਲਾ ਵਿੱਚ ਸੀ ਕੌਮ, ਅੱਜ ਵੀ ਸਿੰਘ ਚੜ੍ਹਦੀ ਕਲਾ ਵਿੱਚ, ਭਾਵੇਂ ਮੁੱਠੀ ਭਰ ਸਿੰਘ ਨੇ ਉਧਰ 1.5 ਲੱਖ ਦੀ ਫੌਜ ਨੇ ਘੇਰਾ ਪਾਇਆ। ਤੇ ਕੁਲਦੀਪ ਬਰਾੜ ਲਿਖਦਾ, ਕਹਿਣ ਲੱਗਿਆ ਵੀ ਅਸੀਂ ਫਿਰ 15 ਕੁਮਾਊ ਰੈਜੀਮੈਂਟ ਜਿਹੜੀ ਆ ਪਠਾਨਕੋਟ ਤੋਂ ਮੰਗਾਈ, ਉਹਨੂੰ ਸਪੇਅਰ ਰੱਖਿਆ ਗਿਆ ਵੀ ਜਿੱਥੇ ਵੀ ਕਿਤੇ ਲੋੜ ਪਈ ਹੈ 15 ਕੁਮਾਊ ਰੈਜੀਮੈਂਟ ਜਿਹੜੀ ਆ ਉਹਨੂੰ ਵਰਤੋਂ ਉਹਦੀ ਕੀਤੀ ਜਾਣੀ ਹੈ। ਤੇ ਫਿਰ ਉਹ ਕਹਿਣ ਲੱਗਿਆ ਵੀ ਅਸੀਂ ਪਲੈਨਿੰਗ ਬਣਾਈ ਸੀ ਕਿ ਜਿਹੜੇ ਸਿੰਘਾਂ ਨੇ ਵੱਡੇ ਮੋਰਚੇ ਬਣਾਏ ਨੇ, ਰਾਮਗੜ੍ਹੀਆ ਬੁੰਗਾ ਜਿਹੜੇ ਨੇ ਸਭ ਤੋਂ ਉੱਚੇ ਨੇ, ਉਹਨਾਂ ਤੇ ਉੱਤੇ ਸਭ ਤੋਂ ਉੱਚੀ ਇਮਾਰਤ ਦੇ ਵੱਡੇ ਮੋਰਚੇ ਜਿਹੜੇ ਸਿੰਘਾਂ ਨੇ ਤਿਆਰ ਕੀਤੇ। ਇੱਕ ਪਾਣੀ ਵਾਲੀ ਟੈਂਕੀ ਹੈ ਜਿਹੜੀ ਉਹ ਸਭ ਤੋਂ ਮੁੱਖ ਮੋਰਚਾ ਸੀ, ਬ੍ਰਹਮ ਬੂਟਾ ਅਖਾੜਾ ਉੱਥੇ ਵੀ ਮੋਰਚਾ ਸੀ। ਭਾਵੇਂ ਕਿ ਬਾਬਾ ਅਟਲ ਰਾਏ ਜੀ ਦਾ ਸਥਾਨ ਹੈ, ਬਹੁਤ ਉੱਚਾ ਸਥਾਨ ਹੈ, ਉੱਥੇ ਬੱਬਰ ਖਾਲਸਾ ਦੇ ਮੋਰਚੇ ਲੱਗੇ ਸਨ। ਗੁਰੂ ਨਾਨਕ ਜਿਹੜਾ ਨਿਵਾਸ ਹੈ ਨਾ, ਯਾਤਰੀ ਨਿਵਾਸ, ਤੇ ਬਾਬਾ ਅਟਲ ਰਾਏ ਜੀ ਦਾ ਸਥਾਨ ਹੈ, ਉੱਥੇ ਬੱਬਰ ਖਾਲਸਾ ਦੇ ਉਹ ਜਿਹੜੇ ਸਿੰਘ ਸੀ ਉਹਨਾਂ ਨੇ ਮੋਰਚੇ ਲਾਏ ਸੀ। ਤੇ ਇਸ ਕਰਕੇ ਵੀ ਇਹ ਸਾਰੀ ਵਿਉਂਤਬੰਦੀ ਬਹੁਤ ਤਕੜੀ ਕੀਤੀ ਸੀ। ਕੁਲਦੀਪ ਬਰਾੜ ਕਹਿਣ ਲੱਗਿਆ ਵੀ ਅਸੀਂ ਸਾਰੀ ਵਿਉਂਤਬੰਦੀ ਸਿੰਘਾਂ ਦੀ ਵੇਖੀ, ਕਿਉਂਕਿ ਖੁਫੀਆ ਰਿਪੋਰਟਾਂ ਅੰਦਰ ਮਿਲਦੀਆਂ ਸੀ, ਬੰਦੇ ਭੇਜਦੇ ਸੀ ਆਪਣੇ। ਤੇ ਉਹਨਾਂ ਨੇ ਦੱਸਿਆ, ਕਹਿੰਦੇ ਉਹ ਜਿਹੜੇ ਉੱਚੇ ਮੋਰਚੇ ਨੇ, ਰਾਮਗੜ੍ਹੀਆ ਬੁੰਗਾ ਦੇ ਉੱਤੇ ਮੋਰਚੇ ਬਣੇ ਸੀ, ਪਾਣੀ ਵਾਲੀ ਟੈਂਕੀ ਦੇ ਮੋਰਚੇ ਬਣੇ ਸੀ, ਉਹਨਾਂ ਨੂੰ ਪਹਿਲਾਂ ਨਸ਼ਟ ਕਰਨ ਦਾ ਅਸੀਂ ਸਕੀਮ ਘੜੀ, ਜਿਹਦੇ ਲਈ ਛੋਟੀਆਂ ਤੋਪਾਂ ਜਿਹੜੀਆਂ ਉਹ ਕੰਮ ਨਹੀਂ ਸੀ ਕਰ ਸਕਦੀਆਂ। ਉਹਨਾਂ ਨੇ ਜੱਜਮੈਂਟ ਲਾਈ ਕਿ ਵੱਡੀ ਤੋਪ ਜਿਹੜੀ ਆ 3.7 mm ਦੀ ਜਿਹੜੀ ਹੈ ਨਾ, ਫਿਰ ਉਹ ਵਰਤੋਂ ਵਿੱਚ ਲਿਆਂਦੀ ਜਾਵੇ, ਪਰ ਉਹ ਉੱਥੋਂ ਮਾਰ ਨਹੀਂ ਸੀ ਕਰ ਸਕਦੀ, ਉਹਨੂੰ ਛੱਤ ਤੇ ਚੜ੍ਹਾਉਣਾ ਦਾ ਉਹਨਾਂ ਨੇ ਸਕੀਮ ਬਣਾਈ। ਤੇ ਉਹ 4 ਤਰੀਕ ਰਾਤ ਨੂੰ ਆ ਜਿਹੜੀ ਫਿਰ ਉਹਨਾਂ ਨੇ ਛੱਤ ਉੱਤੇ ਉਹ ਤੋਪ ਨੂੰ ਚੜ੍ਹਾਇਆ। ਤੇ ਇਹ ਅਗਲਾ ਫਿਰ ਵਰਤਾਂਤ ਜਿਹੜਾ ਫਿਰ ਉਹ ਤੋਪ ਦੇ ਨਾਲ ਜਿਹੜੇ ਨੇ ਉਹ ਜਿਵੇਂ ਬ੍ਰਹਮ ਬੂਟਾ ਅਖਾੜਾ ਤੇ ਪਾਣੀ ਵਾਲੀ ਟੈਂਕੀ ਦਾ ਮੋਰਚਾ, ਰਾਮਗੜ੍ਹੀਆ ਬੁੰਗੇ ਦੇ ਉੱਤੇ ਜਿਹੜੇ ਮੋਰਚੇ ਸੀ ਉਹਨਾਂ ਤੇ ਹਮਲੇ ਕਰਨੇ ਸੀ। ਸੋ ਇਸ ਕਰਕੇ ਪੂਰੀ ਤਿਆਰੀ ਹੈ ਜਿਹੜੀ ਉਹਨਾਂ ਨੇ ਖਿੱਚ ਲਈ ਸੀ। ਤੇ ਜਿੰਨੀਆਂ ਵੀ 12 ਬਿਹਾਰ ਜਿਹੜੀਆਂ ਰੈਜੀਮੈਂਟ ਸੀਗੀ, ਉਹ ਸਾਰੇ ਉਹਨਾਂ ਨੇ ਪ੍ਰਬੰਧ ਜਿਹੜਾ ਕੰਟਰੋਲ ਜਿਹੜਾ ਕਰ ਲਿਆ ਸੀ। ਇਸ ਕਰਕੇ ਸਿੱਖ ਸੰਗਤਾਂ ਦੇ ਹਿਰਦੇ ਬਹੁਤ ਬਲੂੰਦਰੇ ਗਏ ਸਨ, ਪਰ ਜਿਹੜੇ ਸਿੰਘ ਸੀ ਨਾ ਉਹ ਚੜ੍ਹਦੀ ਕਲਾ ਦੇ ਵਿੱਚ ਸਨ। ਉਹਨਾਂ ਦੇ ਮਨ ਵਿੱਚ ਕੋਈ ਵੀ ਖੌਫ ਨਹੀਂ ਸੀ, ਕੋਈ ਵੀ ਡਰ ਨਹੀਂ ਸੀ ਉਹਨਾਂ ਦੇ ਮਨਾਂ ਵਿੱਚ। ਤੇ ਇਸ ਕਰਕੇ ਸਾਰਾ ਦਿਨ ਜਿਹੜਾ ਹਲਕੀ ਹਲਕੀ ਗੋਲਾਬਾਰੀ ਹੁੰਦੀ ਰਹੀ 4 ਤਰੀਕ ਨੂੰ। ਤੇ ਫਿਰ ਆ ਕੇ ਰਾਤ ਨੂੰ ਜਿਹੜਾ ਨਾ ਬਹੁਤ ਵੱਡੀ ਪੱਧਰ ਤੇ ਜਿਹੜੀ ਹੈ 4 ਦੀ ਰਾਤ ਜਿਹੜੀ ਹੈ, ਕੁਲਦੀਪ ਬਰਾੜ ਲਿਖਦਾ ਵੀ ਅਸੀਂ ਪੂਰੀ ਤਿਆਰੀ ਖਿੱਚੀ ਕਿ ਕਿਵੇਂ ਟੈਂਕ ਤੇ ਤੋਪਾਂ ਨੂੰ ਅੰਦਰ ਵਾੜਨਾ ਆਪਾਂ। ਜਿਹੜਾ ਉਹਨਾਂ ਨੇ ਪਲੈਨਿੰਗ ਬਣਾਈ ਕਿ 10 ਬਟਾਲੀਅਨ ਜਿਹੜੀ ਕਮਾਂਡੋ ਆ ਨਾ, ਤੇ ਉਹਨੂੰ ਘੰਟਾ ਘਰ ਵਾਲੀ ਜਿਹੜੀ ਡਿਉਢੀ ਹੈ, ਉਹ ਡਿਉਢੀ ਦੇ ਅੰਦਰੋਂ ਦਾਖਲ ਕਰਨਾ ਸਭ ਤੋਂ ਪਹਿਲਾਂ, ਕਿਉਂਕਿ ਉੱਥੇ ਪਰਕਰਮਾ ਦੇ ਵਿੱਚ ਵੀ ਸੱਜੇ ਹੱਥ ਜਿਹੜੇ ਕਮਰੇ ਬਣੇ ਸੀ, ਉੱਥੇ ਵੀ ਸਿੰਘਾਂ ਨੇ ਮੋਰਚੇ ਲਾਏ ਸੀ ਤੇ ਉਹਨਾਂ ਦਾ ਮਕਸਦ ਸੀ ਵੀ ਤੁਸੀਂ ਅਕਾਲ ਤਖਤ ਸਾਹਿਬ ਤੇ ਨੇੜੇ ਪਹੁੰਚਣਾ, ਅਕਾਲ ਤਖਤ ਸਾਹਿਬ ਤੇ ਅਟੈਕ ਕਰਨਾ। ਤੇ ਉਸ ਸਮੇਂ ਤੈਰਾਕੂ ਵੀ ਜਿਹੜੇ ਸਨ ਕਮਾਂਡੋ, ਉਹ ਵੀ ਲਿਆਂਦੇ ਗਏ ਸਪੈਸ਼ਲ ਬਾਹਰੋਂ ਵੀ ਤੁਸੀਂ ਸਰੋਵਰ ਦੇ ਵਿੱਚ ਛਾਲ ਮਾਰਨੀ ਹੈ ਤੇ ਸਰੋਵਰ ਦੇ ਵਿੱਚੋਂ ਤੈਰ ਕੇ ਅਕਾਲ ਤਖਤ ਸਾਹਿਬ ਵੱਲ ਨੂੰ ਜਾਣਾ ਤੁਸੀਂ, ਕਿਉਂਕਿ ਪਰਕਰਮਾ ਦੇ ਵਿੱਚੋਂ ਜਾਣਾ ਬੜਾ ਔਖਾ ਸੀ। ਸਿੰਘਾਂ ਨੇ ਚਣੇ ਚਬਾ ਦੇਣੇ ਸੀ, ਮੋਰਚੇ ਲੱਗੇ ਸੀ, ਪਰ ਉਹ ਸਿੰਘਾਂ ਦੀ ਅੱਖ ਜਿਹੜੀ ਉਹ ਬਾਜ ਵਰਗੀ ਸੀ ਤੇ ਜਦੋਂ ਵੀ ਉਹ ਸਿੰਘਾਂ ਦੇ ਸਾਹਮਣੇ ਨਾ ਕੋਈ ਵੀ ਤੈਰਾਕੂ ਜਿਹੜਾ ਕਮਾਂਡੋ ਸੀ, ਉਹ ਸਰੋਵਰ ਸਾਹਿਬ ਦੇ ਵਿੱਚ ਛਾਲ ਮਾਰ ਕੇ ਤੈਰ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਸਿੰਘਾਂ ਨੇ ਸਰੋਵਰ ਵਿੱਚ ਹੀ ਉਹਨਾਂ ਨੂੰ ਗੋਲੀਆਂ ਨਾਲ ਭੁੰਨ ਕੇ ਉੱਥੇ ਹੀ ਉਹਨਾਂ ਨੂੰ ਰੋਕ ਕੇ ਮਾਰਿਆ। ਤੇ ਇਸ ਕਰਕੇ ਬਹੁਤ ਜਿਹੜਾ ਹੈ ਇਹ ਦਰਦਨਾਕ ਹਾਦਸਾ, ਜਿਹੜਾ ਭਿਆਨਕ ਮੰਜ਼ਰ ਜਿਹੜਾ ਇਹ ਵਾਪਰਿਆ 4 ਤਰੀਕ ਨੂੰ, ਬਹੁਤ ਵੱਡਾ ਦੁਖਾਂਤ ਸੀ, ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਸਿੱਧਾ ਅਟੈਕ ਕੀਤਾ ਗਿਆ। ਇਸ ਕਰਕੇ ਇਹ ਵਰਤਾਂਤ ਨੂੰ ਇਹ ਸੰਗਤਾਂ ਕਦੇ ਵੀ ਭੁਲਾ ਨਹੀਂ ਸਕਦੀਆਂ, ਭਾਵੇਂ 4 ਦਹਾਕੇ ਹੋ ਗਏ ਨੇ, ਪਰ ਅਜੇ ਤੱਕ ਵੀ ਸਾਨੂੰ ਇਸ ਬਲੂ ਸਟਾਰ ਆਪਰੇਸ਼ਨ ਆ ਜਿਹੜਾ ਉਹਦਾ ਇਨਸਾਫ ਨਹੀਂ ਮਿਲ ਸਕਿਆ ਸਿੱਖ ਕੌਮ ਨੂੰ। ਅੱਜ ਵੀ ਅਸੀਂ ਗੁਲਾਮੀ ਸਾਨੂੰ ਮਹਿਸੂਸ ਹੁੰਦੀ ਹੈ, ਭਾਵੇਂ ਆਜ਼ਾਦ ਭਾਰਤ ਆ ਸਾਡਾ, ਪਰ ਸਾਡੇ ਅੱਜ ਵੀ ਹੱਕ ਜਿਹੜੇ ਨੇ ਸਿੱਖਾਂ ਨੂੰ ਉਹ ਨਹੀਂ ਮਿਲ ਰਹੇ। ਸਭ ਤੋਂ ਵੱਡਾ ਜਿਹੜਾ ਕਿ ਬਲੂ ਸਟਾਰ ਆਪਰੇਸ਼ਨ ਦਾ ਇਨਸਾਫ ਨਹੀਂ ਸਿੱਖਾਂ ਨੂੰ ਮਿਲ ਸਕਿਆ 4 ਦਹਾਕੇ ਬੀਤ ਹੋਣ ਦੇ ਬਾਵਜੂਦ ਵੀ। ਸੋ ਇਸ ਕਰਕੇ ਫਿਰ ਅਗਲਾ ਜਿਹੜਾ ਦਿਨ ਆ 5 ਤਰੀਕ ਦਾ, ਤੇ ਉਹਦੀ ਤਿਆਰੀ ਰਾਤ ਨੂੰ 4 ਤਰੀਕ ਨੂੰ ਸਾਰੀ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ, ਕੁਲਦੀਪ ਬਰਾੜ ਕਹਿੰਦਾ ਵੀ ਅਸੀਂ ਤਿਆਰੀਆਂ ਕੀਤੀਆਂ, ਕਿਉਂਕਿ ਅਗਲਾ ਦਿਨ 5 ਤੇ 6 ਜੂਨ ਦਾ ਦਿਨ ਜਿਹੜਾ ਬਹੁਤ ਭਿਆਨਕ ਜਿਹੜਾ ਮੰਜ਼ਰ ਹੈ। ਤੇ ਆਪਾਂ ਕੱਲ੍ਹ ਦੀ ਵੀਡੀਓ ਵਿੱਚ ਉਹ ਤੇ ਵਿਚਾਰ ਕਰਾਂਗੇ ਕਿ 5 ਜੂਨ ਨੂੰ ਕਿਵੇਂ ਕਿਹੜੀਆਂ-ਕਿਹੜੀਆਂ ਘਟਨਾਵਾਂ ਵਾਪਰੀਆਂ, ਕੀ ਵਰਤਾਂਤ ਵਾਪਰਿਆ। ਤੇ ਆਓ ਬੁਲਾਓ ਫਤਿਹ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।